ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦਾ ਵਿਸ਼ਾ ਹੈਗਾ ਬਿਜਲੀ ਵਾਲਾ ਗੀਜ਼ਰ। ਇਹਦੇ ਸੰਬੰਧ 'ਚ ਦੋ ਗੱਲਾਂ ਦੱਸਣੀਆਂ ਨੇ ਤੁਹਾਨੂੰ। ਜਿਹਨੂੰ ਪਤਾ ਉਹ ਠੀਕ ਹੈ, ਜਿਹਨੂੰ ਨਹੀਂ ਪਤਾ ਤਾਂ ਕਰ ਸਕਦੇ ਹੋ ਤੁਸੀਂ। ਇੱਕ ਤਾਂ ਤੁਸੀਂ ਬਾਹਲੇ ਮਹਿੰਗੇ ਗੀਜ਼ਰ 'ਚ ਨਾ ਪਿਓ ਜਦੋਂ ਨਵਾਂ ਲੈਣਾ, ਵੀ ਗਲਾਸ ਗੀਜ਼ਰ ਹੈ ਜੀ, ਇਹ 'ਚ ਸੋਰਾ ਨਹੀਂ ਇਕੱਠਾ ਹੁੰਦਾ, ਦੁਕਾਨਦਾਰ ਕਹਿੰਦੇ ਨੇ, ਕੰਪਨੀਆਂ ਕਹਿੰਦੀਆਂ ਨੇ, ਲੇਕਿਨ ਐਸਾ ਕੁਛ ਮਸਲਾ ਨਹੀਂ ਹੈਗਾ। ਜਿੱਥੇ ਸੋਰਾ ਹੈਗਾ ਗਾ ਉੱਥੇ ਸੋਰਾ ਇਕੱਠਾ ਹੋਣਾ ਹੀ ਹੋਣਾ, ਕਿਉਂਕਿ ਗਰਮ ਹੁੰਦਾ ਹੈਗਾ, ਗਰਮ ਹੋ ਕੇ ਇਕੱਠਾ ਹੁੰਦਾ। ਸੋਰਾ ਇਕੱਠਾ ਹੋ ਕੇ ਗੀਜ਼ਰ ਭਰ ਗਿਆ, ਦੋ ਨਿਸ਼ਾਨੀਆਂ ਨੇ ਇਹਦੀਆਂ। ਪਹਿਲਾ ਸਭ ਤੋਂ ਪਾਣੀ ਘੱਟ ਆ ਸਕਦਾ ਤੁਹਾਡੀ ਟੂਟੀ 'ਚ, ਤੁਹਾਨੂੰ ਆਪ ਹੀ ਪਤਾ ਲੱਗੂ ਵੀ ਪਾਣੀ ਘੱਟ ਗਿਆ। ਨੰਬਰ 2, ਪਾਣੀ ਗਰਮ ਘੱਟ ਆਊਗਾ ਵੀ ਅੱਧਾ ਘੰਟਾ ਹੋ ਗਿਆ ਲਾਏ ਨੂੰ, ਤੁਸੀਂ ਸੋਚੋਗੇ ਪਾਣੀ ਗਰਮ ਘੱਟ ਆਉਂਦਾ, ਤਾਂ ਬਸ ਸਮਝ ਲਓ ਵੀ ਉਹਨੂੰ ਉਹਦੀ ਸਫਾਈ ਦੀ ਜ਼ਰੂਰਤ ਪਏਗੀ। ਉਹਨੂੰ ਮਿਸਤਰੀ ਬੁਲਾਓ, ਖੁਲ੍ਹਾ ਕੇ ਉਹਨੂੰ ਸਾਫ਼ ਕਰਾ ਦਿਓ, ਇਸ ਤੋਂ ਪਹਿਲਾਂ ਕਿ ਗੀਜ਼ਰ ਦਾ ਰਾਡ ਸੜ ਜੇ, ਕਿਉਂਕਿ ਓਰੀਜਨਲ ਰਾਡ ਇੱਕ ਵਾਰੀ ਸੜ ਜਾਂਦਾ, ਦੁਬਾਰਾ ਜਿਹੜੇ ਰਾਡ ਆਉਂਦੇ ਨੇ ਉਹ ਦੇਸੀ ਨੇ। ਆਪਾਂ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ ਜੇ ਓਰੀਜਨਲ ਲੈਣਾ ਹੈਗਾ। ਇਹੀ ਫੰਡਾ ਇਹਦਾ, 65-70 ਦੀ ਡਿਗਰੀ ਤੋਂ ਵੱਧ ਨਾ ਰੱਖੋ, ਬਸ ਇਹਦੇ ਵਿੱਚ ਰੱਖੋ, ਗੀਜ਼ਰ ਨੂੰ ਕੁਛ ਨਹੀਂ ਹੁੰਦਾ। ਧੰਨਵਾਦ ਜੀ।